ਸਾਧ ਸੰਗਤ ਜੀ, ਬਨਾਰਸ ਦਾ ਪੰਡਤ ਚਤਰ ਦਾਸ ਆਪਣੀ ਵਿੱਦਿਆ ਪੜ੍ਹੀ ਦੇ ਹੰਕਾਰ ਦੇ ਲੋਰ ਵਿੱਚ ਮਸਤ ਹੋ ਕੇ ਗੁਰੂ ਨਾਨਕ ਦੇਵ ਜੀ ਨੂੰ ਕਈ ਤਰ੍ਹਾਂ ਦੇ ਸਵਾਲ ਕਰੀ ਗਿਆ। ਗੁਰੂ ਜੀ ਯੋਗ ਉੱਤਰ ਦਿੰਦੇ ਗਏ। ਹੌਲੀ-ਹੌਲੀ ਭੀੜ ਚੋਖੀ ਹੋ ਗਈ। ਅਣਸੱਦਿਆਂ ਹੀ ਦੀਵਾਨ ਲੱਗ ਗਿਆ। ਪੰਡਤ ਇਸ ਆਸ਼ੇ ਨਾਲ ਚਰਚਾ ਕਰਨ ਲੱਗਾ ਕਿ ਉਹ ਗੁਰੂ ਜੀ ਨੂੰ ਪ੍ਰੇਰ ਕੇ ਬਨਾਰਸ ਵਿੱਚ ਰੱਖ ਲਵੇ ਤੇ ਵਿੱਦਿਆ ਪੜ੍ਹਨ ਵਾਸਤੇ ਆਖੇ। ਪਰ ਜਿਹੜੇ ਗੁਰੂ ਧੁਰ ਤੋਂ ਸਭ ਵਿੱਦਿਆ ਪੜ੍ਹ ਕੇ ਆਏ ਸਨ, ਉਹ ਭਲਾ ਕਿਵੇਂ ਪੰਡਤ ਦੇ ਜਾਲ ਵਿੱਚ ਫਸਦੇ? ਉਹ ਤਾਂ ਚਤਰ ਦਾਸ ਜਿਹੇ ਸੈਂਕੜੇ ਭੁੱਲਿਆਂ ਨੂੰ ਰਾਹੇ ਪਾਉਣ ਵਾਸਤੇ ਦੇਸ਼ ਦਾ ਚੱਕਰ ਕੱਟ ਰਹੇ ਸਨ। ਉਹਦੇ ਆਸ਼ੇ ਨੂੰ ਜਾਣ ਕੇ ਗੁਰੂ ਜੀ ਨੇ ਬਾਣੀ ਰਾਹੀਂ ਉਸ ਨੂੰ ਸਮਝਾਇਆ। ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ, ਦੁਈ ਮਾਈ ਦੁਈ ਬਾਪਾ ਪੜਿਐ ਪੰਡਤ ਕਰੋ ਵਿਚਾਰੋ। ਸੁਆਮੀ ਪੰਡਤਾ ਤੁਮ ਦੇਹੋ ਮਤੀ, ਕਿਨ ਬਿਧ ਪਾਵਿਓ ਪ੍ਰਾਣਪਤੀ। ਰਹਾਉ। ਭੀਤਰ ਅਗਨ ਬਨਾਸਪਤ ਮੌਲੀ, ਸਾਗਰ ਪੰਡੈ ਪਾਇਆ। ਚੰਦ ਸੂਰਜ ਦੁਇ ਘਰ ਹੀ ਭੀਤਰ, ਐਸਾ ਗਿਆਨ ਨ ਪਾਇਆ। ਰਾਮ ਰਵੱਤਾ ਜਾਣੀਐ ਇਕ ਮਾਈ ਭੋਗ ਕਰੇ, ਤਾਂ ਕੇ ਲੱਖਣ ਜਾਣੀਐ ਖਿਮਾ ਧਨ ਸੰਗ੍ਰਹਿ। ਕਹਿਆ ਸੁਣੇ ਨ ਖਾਇਆ ਮਾਨਹਿ, ਤਿੰਨਾ ਹੀ ਸੇਤੀ ਵਾਸਾ। ਪਰਨਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ। ਇਸ ਦਾ ਭਾਵ ਅਰਥ ਹੈ, ਮਨ ਰਾਜਾ ਤਾਂ ਸਿਆਣਾ ਹੈ, ਤਨ ਰੂਪ ਨਗਰੀ ਕੱਚੀ ਹੈ, ਪਰ ਦੁਸ਼ਟਾਂ ਵਿਸ਼ੇ ਵਿਕਾਰਾਂ ਨਾਲ ਪਿਆਰ ਹੈ। ਆਸਾ ਤੇ ਤ੍ਰਿਸ਼ਨਾ ਮਾਵਾਂ ਹਨ ਤੇ ਰਾਗ ਦੋਖ ਤੇ ਬਾਪ ਹਨ। ਹੇ ਪੰਡਤ, ਰਤਾ ਵਿਚਾਰ ਕਰ, ਜਦੋਂ ਐਸੇ ਵੈਰੀ ਹਨ, ਐਸੀ ਹਾਲਤ ਹੈ, ਤਾਂ ਤੂੰ ਹੀ ਦੱਸ ਪਰਮਾਤਮਾ ਨੂੰ ਕਿਵੇਂ ਪਾਇਆ ਜਾ ਸਕਦਾ ਹੈ? ਦਰੱਖਤਾਂ ਵਿੱਚ ਅੱਗ ਛਿਪੀ ਹੁੰਦੀ ਹੈ, ਫਿਰ ਵੀ ਉਹ ਹਰੀ ਭਰੀ ਰਹਿੰਦੀ ਹੈ। ਐਸਾ ਗਿਆਨ ਸਮਝ ਪੰਡਤ। ਅਜੇ ਤੱਕ ਸਮਝ ਨਹੀਂ ਲੱਗੀ ਕਿ ਚੰਦ ਸੂਰਜ ਘਰ ਵਿੱਚ ਹੀ ਹਨ, ਬਾਹਰ ਰੌਸ਼ਨੀ ਲੱਭਣ ਜਾਂਦੇ ਹੋ। ਦੋ ਅੱਖਰ ਮਾਇਆ ਦੇ ਹਨ ਤੇ ਦੋ ਰਾਮ ਦੇ। ਇਸ ਵਾਸਤੇ ਰਾਮ ਸਿਮਰ, ਉਹ ਚੰਗਾ ਹੈ। ਚਤਰ ਦਾਸ ਨੂੰ ਸਿੱਖਿਆ ਦਿੰਦਿਆਂ ਹੋਇਆਂ ਹੀ ਗੁਰੂ ਜੀ ਨੇ ਰਾਗ ਰਾਮਕਲੀ ਵਿੱਚ ਦੱਖਣੀ ਓੰਕਾਰ ਨਾਮ ਦੀ ਸਾਰੀ ਬਾਣੀ ਉਚਾਰੀ, ਜਿਸ ਬਾਣੀ ਨੂੰ ਸੁਣ ਕੇ ਚਤਰ ਦਾਸ ਦੇ ਕਪਾਟ ਖੁੱਲ੍ਹ ਗਏ। ਉਹ ਆਨੰਦ ਚਿੱਤ ਹੋ ਕੇ ਗੁਰੂ ਜੀ ਦੇ ਚਰਨੀਂ ਲੱਗ ਗਿਆ। ਉਸ ਨੇ ਕਈ ਦਿਹਾੜੇ ਗੁਰੂ ਜੀ ਨੂੰ ਕੋਲ ਰੱਖਿਆ ਤੇ ਸੇਵਾ ਕੀਤੀ। ਗੁਰੂ ਜੀ ਨੇ ਉਸ ਨੂੰ ਨਿਰੰਕਾਰੀ ਮਿਸ਼ਨ ਦਾ ਪ੍ਰਚਾਰ ਕਰਨ ਵਾਸਤੇ ਆਖਿਆ। ਚਤਰ ਦਾਸ ਤੋਂ ਬਿਨਾਂ ਹੋਰ ਵੀ ਕਈਆਂ ਪੰਡਤਾਂ ਨੂੰ ਆਪਣੇ ਸਾਰੇ ਧਰਮ ਦੇ ਮੁੱਢਲੇ ਅਸੂਲ ਸੁਣਾਏ, ਨਾਲ ਹੀ ਮਨੁੱਖਾਂ ਦੀ ਸੇਵਾ ਤੇ ਅਕਾਲ ਪੁਰਖ ਦਾ ਸਿਮਰਨ ਕਰਨ ਦੀ ਜਾਚ ਦੱਸੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।